ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਬਚਨ ਸਿੰਘ ਹੈ ਜੀ।
ਅ, ਕਿਹੜੇ ਸੰਮਤੀ 'ਚ ਤੁਸੀਂ ਕੰਮ ਕਰਦੇ ਹੋ?
ਮੈਂ ਦੋ ਨੰਬਰ ਜ਼ੋਨ ਦਾ ਪ੍ਰੇਮੀ ਸੇਵਕ ਹਾਂ ਜੀ।
ਅੱਜ ਜੋ ਮੋਗਾ ਦੇ ਵਿੱਚ, ਮੋਗਾ ਬਲਾਕ ਦੇ ਵਿੱਚ ਅ, ਸਰੀਰ ਦਾਨ ਕੀਤਾ ਗਿਆ ਜੀ, ਉਹਦੇ ਬਾਰੇ ਦਿਓ ਜਾਣਕਾਰੀ।
ਇਹ ਸਾਡੇ ਬਹੁਤ ਨਜ਼ਦੀਕੀ ਡਾਕਟਰ ਭੁਪਿੰਦਰ ਸਿੰਘ ਦੇ ਚਾਚਾ ਜੀ ਸੀਗੇ। ਉਹ ਇਹਨਾਂ ਕੋਲੇ ਬਹੁਤ ਚਿਰ ਤੋਂ ਰਹਿ ਰਹੇ ਸੀਗੇ, ਦੇਖਭਾਲ ਇਹੀ ਕਰਦੇ ਸੀਗੇ। ਇਹਨਾਂ ਦਾ ਹਜੇ ਵਿਆਹ ਨਹੀਂ ਹੋਇਆ ਸੀ, ਇਹ ਇਕੱਲੇ ਹੀ ਸੀਗੇ ਜੀ।
ਅੱਛਾ, ਕਿੰਨੀ ਉਮਰ ਸੀਗੀ ਇਹਨਾਂ ਦੀ?
ਅਤੇ ਇਹਨਾਂ ਦੀ ਉਮਰ ਛਿਆਸੀ ਪਚਾਸੀ ਛਿਆਸੀ ਸਾਲ ਦੀ ਸੀਗੀ ਜੀ।
ਅੱਛਾ, ਤੇ ਕੀ ਕੀ ਪ੍ਰੋਬਲਮ ਕੀ ਹੋਈ ਉਹਨਾਂ ਨੂੰ, ਕਿ ਨਾਰਮਲ ਡੈਥ ਹੀ ਹੋਈ ਹੈ?
ਇਹ ਨਾਰਮਲ ਡੈਥ ਹੋਈ ਹੈ ਜੀ, ਕਿਉਂਕਿ ਉਮਰ ਵਡੇਰੀ ਹੋਣ ਕਰਕੇ ਨਾਰਮਲ ਡੈਥ ਹੋਈ ਹੈ ਜੀ।
ਅੱਛਾ ਅੱਛਾ, ਤੋ ਕੀ ਇਹ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਸੀਗੇ ਜੀ?
ਹਾਂਜੀ, ਇਹ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਸੀਗੇ ਜੀ। ਇਹਨਾਂ ਦਾ ਅੱਜ ਸਰੀਰ ਦਾਨ ਕੀਤਾ ਗਿਆ ਜੀ।
ਉਹ ਸਰੀਰ ਦਾਨ ਦੇ ਪ੍ਰਤੀ ਬਹੁਤ ਸਾਰੇ ਲੋਕਾਂ ਦੇ ਵਿੱਚ ਵਹਿਮ ਹੁੰਦਾ ਵੀ ਜਿਹੜਾ ਹੈਗਾ ਉਹ ਪਤਾ ਨਹੀਂ ਕੀ ਹੁੰਦਾ ਜੀ ਅੱਗੇ ਜਾ ਕੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਤਾਂ ਐਂ ਆ ਜੀ, ਆਪਣੇ ਬੱਚਿਆਂ ਨੂੰ ਸਿਖਾਉਣ ਵਾਸਤੇ, ਮੈਡੀਕਲ ਖੋਜਾਂ ਵਾਸਤੇ ਪਿਤਾ ਜੀ ਨੇ ਸਰੀਰ ਦਾਨ ਦੀ ਸਾਰਿਆਂ ਨੂੰ ਦੱਸਿਆ ਕਿ ਵੀ ਆਪਾਂ ਵੱਧ ਤੋਂ ਵੱਧ ਸਰੀਰ ਦਾਨ ਕਰੀਏ ਤਾਂ ਕਿ ਆਪਣੇ ਆਉਣ ਵਾਲੀ ਪੀੜ੍ਹੀ ਆ ਉਹ ਅੱਗੇ ਡੱਡੂਆਂ ਤੋਂ ਟ੍ਰੇਨਿੰਗ ਲੈਂਦੀ ਸੀਗੀ। ਹੁਣ ਇਹ ਸਰੀਰ ਦਾਨ ਇਹਨਾਂ ਤੋਂ ਆਪਾਂ ਸਰੀਰ ਦਾਨ ਤੋਂ ਆਪਾਂ ਬੱਚਿਆਂ ਨੂੰ ਪੜ੍ਹਾਈ ਕਰਾਉਣੀ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨ ਧੰਨ ਸਤਿਗੁਰੂ ਤੇਰਾ।
ਕੀ ਨਾਮ ਤੁਹਾਡਾ?
ਭੁਪਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਹ ਮੋਗਾ ਦੇ ਜੀ, ਮੋਗਾ ਬਲਾਕ।
ਅੱਜ ਜੋ ਅ, ਸਰੀਰ ਦਾਨ ਕੀਤਾ ਗਿਆ ਹੈ, ਸੁਰਜਨ ਸਿੰਘ ਜੀ ਤੁਹਾਡੇ ਕੀ ਲੱਗਦੇ ਸੀਗੇ?
ਚਾਚਾ ਜੀ ਸੀ ਸਾਡੇ।
ਕਿੰਨੇ ਭਾਈ ਹੈ ਸੁਰਜਨ ਜੀ?
ਇਹ ਤਿੰਨ ਭਾਈ ਸੀਗੇ, ਵਿਚਕਾਰਲੇ ਇਹ ਸੀਗੇ ਜੀ। ਦੋ ਦੀ ਡੈਥ ਹੋ ਚੁੱਕੀ ਆ ਅਤੇ ਵੱਡੇ ਵੀ ਜਾ ਚੁੱਕੇ ਆ, ਛੋਟੇ ਵੀ ਜਾ ਚੁੱਕੇ, ਇਹ ਵਿਚਕਾਰਲੇ ਸੀ।
ਭੈਣਾਂ ਕੋਈ ਇਹਨਾਂ ਦੀਆਂ?
ਭੈਣਾਂ ਤਿੰਨ ਭੈਣਾਂ ਜੀ, ਦੋ ਭੈਣਾਂ ਜਿੰਦਾ, ਇੱਕ ਭੈਣਾਂ ਦੀ ਪਹਿਲਾਂ ਹੀ ਡੈਥ ਹੋ ਚੁੱਕੀ।
ਅੱਛਾ ਅੱਛਾ, ਪਿੰਡ ਕਿਹੜਾ ਜੀ ਤੁਹਾਡਾ?
ਕੋਕਰੀ ਬਹਿਣੀਵਾਲ ਜੀ, ਡਿਸਟ੍ਰਿਕਟ ਮੋਗੇ ਦੇ ਵਿੱਚ ਧਰਮਕੋਟ ਬਲਾਕ ਹੈ।
ਤੋ ਸੁਰਜਨ ਸਿੰਘ ਜੀ ਦਾ ਅੱਜ ਜੋ ਸਰੀਰ ਦਾਨ ਕੀਤਾ ਗਿਆ, ਇਹਨਾਂ ਦੀ ਅੰਤਿਮ ਇੱਛਾ ਸੀਗੀ ਇਹ?
ਹਾਂਜੀ ਹਾਂਜੀ, ਇਹ ਪੇਪਰ ਆਪਣਾ ਸੱਚ ਕਹੋ ਵਗੈਰਾ ਪੜ੍ਹਦੇ ਰਹਿੰਦੇ ਸੀਗੇ ਅਤੇ ਪੜ੍ਹੇ ਲਿਖੇ ਸੀਗੇ, ਇਹ ਇਸ ਚੀਜ਼ ਨੂੰ ਫਾਲੋ ਕਰਦੇ ਸੀਗੇ। ਇਹ ਕਰਕੇ ਇਹਨਾਂ ਨੇ ਪਹਿਲਾਂ ਹੀ ਫਾਰਮ ਭਰਿਆ ਹੋਇਆ ਸੀ ਵੀ ਸਾਡੀ ਬੋਡੀ ਡੋਨੇਟ ਕੀਤੀ ਜਾਵੇ।
ਬਾਕੀ ਜਿਹੜਾ ਹੈਗਾ ਪਰਿਵਾਰ ਸਾਰਾ ਸਹਿਮਤ ਸੀਗਾ?
ਹਾਂ, ਪੂਰੇ ਪਰਿਵਾਰ ਦੀ ਸਹਿਮਤੀ ਨਾਲ ਹੀ ਜੀ ਇਹ ਬੋਡੀ ਡੋਨੇਟ ਕੀਤੀ ਹੈ। ਪੂਰੇ ਪਰਿਵਾਰ।
ਤੋ ਕਿਉਂਕਿ ਇਹ ਇਹ ਚੀਜ਼ ਬਹੁਤ ਘੱਟ ਪਰਿਵਾਰਾਂ ਦੇ ਵਿੱਚ ਮਿਲਦੀ ਹੈਗੀ ਹੈ, ਅਜਿਹੇ ਮਾਨਵਤਾ ਭਲਾਈ ਕਾਰਜ ਕਰਨੇ, ਕਿਉਂਕਿ ਪੂਰਾ ਸਮਾਂ ਜਿਹੜਾ ਉਹਨਾਂ ਨੇ ਜ਼ਿੰਦਗੀ ਜਿਹੜੀ ਹੈਗੀ ਲੋਕ ਲੇਖੇ ਲਾਈ ਔਰ ਅੱਜ ਜਾਂਦੇ ਜਾਂਦੇ ਵੀ ਇੱਕ ਮਹਾਨ ਕਾਰਜ ਕਰਕੇ ਗਏ ਹੈ ਜੀ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂਜੀ ਹਾਂਜੀ। ਇਹ ਇਸ ਤਰ੍ਹਾਂ ਜੀ, ਇਹ ਤਿੰਨ ਭਰਾ ਸੀਗੇ, ਤਿੰਨੇ ਹੀ ਨਾਮਦਾਨੀ ਸੀਗੇ ਜੀ, ਤਿੰਨੇ ਹੀ ਨਾਮਦਾਨੀ। ਦੋ ਪਹਿਲਾਂ ਜਾ ਚੁੱਕੇ, ਤੁਹਾਨੂੰ ਪਹਿਲਾਂ ਦੱਸਿਆ ਜੀ। ਇਹਨਾਂ ਨੇ ਵੀ ਨਾਮਦਾਨ ਲਿਆ ਹੋਇਆ ਸੀ। ਇਹਨਾਂ ਤੋਂ ਵੱਡੇ ਜਿਹੜੇ ਮੇਰੇ ਪਾਪਾ ਜੀ ਸੀ, ਉਹਨਾਂ ਦੀਆਂ ਅੱਖਾਂ ਡੋਨੇਟ ਕੀਤੀਆਂ ਸੀ। ਇਹਨਾਂ ਨੇ ਕਿਹਾ ਵੀ ਮੈਂ ਵੱਧ ਕੇ ਕੰਮ ਕਰਨਾ ਉਹਨਾਂ ਨਾਲੋਂ ਵੀ, ਇਹ ਕਹਿੰਦੇ ਮੇਰੀ ਬੋਡੀ ਡੋਨੇਟ ਹੋਣੀ ਚਾਹੀਦੀ ਹੈ। ਇਹਨਾਂ ਨੇ ਪਹਿਲਾਂ ਹੀ ਫਾਰਮ ਭਰ ਰੱਖਿਆ ਸੀ।
ਠੀਕ ਹੈ ਜੀ, ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਸਾਰੇ ਰਿਸ਼ਤੇਦਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਨੇਕ ਕਾਰਜ ਦੇ ਵਿੱਚ ਯੋਗਦਾਨ ਪਾਇਆ ਹੈ। ਧੰਨ ਕਹਿਣ ਦੇ ਕਾਬਲ ਹੈ ਜੀ ਪਰਿਵਾਰ, ਬਹੁਤ ਬਹੁਤ ਮਿਹਰਬਾਨੀ ਜੀ।
ਆਪ ਦਾ ਵੀ ਬਾਈ ਜੀ, ਤੁਸੀਂ ਸਮਾਂ ਕੱਢਿਆ, ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਇੱਥੇ ਪਧਾਰੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਇੰਸਾਂ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਇੱਥੋਂ ਲੋਕਲ ਮੋਗੇ ਦਾ ਹੀ ਹਾਂ।
ਹਾਂ, ਜਿਸ ਤਰ੍ਹਾਂ ਜਿਹੜਾ ਹੈਗਾ ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਮਾਨਵਤਾ ਭਲਾਈ ਕਾਰਜ ਕੀਤੇ ਜਾਂਦੇ ਆ, ਔਰ ਡੇਰਾ ਸੱਚਾ ਸੌਦਾ ਵੱਲੋਂ ਖਾਸ ਕਰਕੇ ਜਦੋਂ ਮਰ ਮੌਤ ਹੋ ਜਾਂਦੀ ਆ ਉਦੋਂ ਸਰੀਰ ਦਾਨ ਕੀਤੇ ਜਾਂਦੇ ਆ। ਉਹ ਸਰੀਰ ਦਾਨ ਕਿੱਥੇ ਜਾਂਦੇ ਆ ਜੀ ਔਰ ਕੀ ਉਹਦਾ ਫਾਇਦਾ ਹੈਗਾ?
ਵੇਖੋ ਜੀ, ਪੂਜਨੀਕ ਗੁਰੂ ਜੀ ਨੇ ਸਾਰੀ ਸਾਧ ਸੰਗਤ ਨੂੰ ਇਹ ਸਿੱਖਿਆ ਦਿੱਤੀ ਕਿ ਮਰਨ ਉਪਰੰਤ ਸਰੀਰ ਨੇ ਜਲ ਜਾਣਾ। ਜੇ ਤੁਸੀਂ ਜਾਂਦਿਆਂ ਜਾਂਦਿਆਂ ਵੀ ਸਰੀਰ ਦਾਨ ਕਰ ਜਾਂਦੇ ਤਾਂ ਇਹ ਸਮਾਜ 'ਚ ਇੱਕ ਬਹੁਤ ਮਹਾਨ ਸੇਵਾ ਹੈ, ਕਿਉਂਕਿ ਪਹਿਲਾਂ ਜਿਹੜੀਆਂ ਖੋਜਾਂ ਉਹ ਜਾਨਵਰਾਂ 'ਤੇ ਕੀਤੀਆਂ ਜਾਂਦੀਆਂ ਸੀ, ਉਹਦੇ ਰਿਜ਼ਲਟ ਆ ਜਿਹੜੇ ਬਹੁਤੇ ਚੰਗੇ ਨਹੀਂ ਸੀ ਆਉਂਦੇ। ਇਸ ਕਰਕੇ ਬੋਡੀਆਂ ਦੀ ਜ਼ਰੂਰਤ ਪੈਂਦੀ ਸੀ। ਉਹਨਾਂ ਨੇ ਡਾਕਟਰ ਸਾਹਿਬਾਨਾਂ ਨੇ ਗੁਰੂ ਸਾਹਿਬ ਗੁਰੂ ਅੱਗੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਅੱਗੇ ਅਰਦਾਸ ਕੀਤੀ ਕਿ ਹੇ ਸ਼ਹਿਨਸ਼ਾਹ ਜੀ, ਸਾਨੂੰ ਬੋਡੀਆਂ ਦੀ ਲੋੜ ਹੈ। ਅਤੇ ਸਤਿਗੁਰ ਨੇ ਮਿਹਰ ਕੀਤੀ, ਸੰਗਤ ਨੂੰ ਪੁੱਛਿਆ ਤਾਂ ਸਾਰੀ ਸਾਧ ਸੰਗਤ ਨੇ ਹੱਥ ਖੜ੍ਹੇ ਕਰਕੇ ਆਖਿਆ ਕਿ ਜਦੋਂ ਅਸੀਂ ਜਾਵਾਂਗੇ ਅਸੀਂ ਬੋਡੀ ਡੋਨੇਟ ਕਰਾਂਗੇ। ਉਸ ਅਨੁਸਾਰ ਹੀ ਅੱਜ ਜਿਹੜੀ ਬੋਡੀ ਆ ਉਹ ਡੋਨੇਟ ਹੋਈ ਆ। ਸਰਦਾਰ ਸੁਰਜਨ ਸਿੰਘ ਜੀ, ਭੁਪਿੰਦਰ ਸਿੰਘ ਦੇ ਚਾਚਾ ਜੀ, ਸੋ ਅੱਜ ਉਹਨਾਂ ਦੀ ਬੋਡੀ ਡੋਨੇਟ ਕੀਤੀ ਗਈ ਜੋ ਫਰੀਦਾਬਾਦ ਜਾ ਰਹੀ ਹੈ।
ਹੋਰ ਕਿਹੜੇ ਕਿਹੜੇ ਮਾਨਵਤਾ ਭਲਾਈ ਕਾਰਜ ਜੋ ਡੇਰਾ ਸੱਚਾ ਸੌਦਾ ਵੱਲੋਂ ਕੀਤੇ ਜਾਂਦੇ ਆ?
ਮਾਨਵਤਾ ਭਲਾਈ ਦੇ ਕੰਮ ਤਾਂ ਬਹੁਤ ਆ, ਜੇ ਵੇਖੀਏ ਤਾਂ ਲਗਭਗ ਇੱਕ ਸੌ ਪੈਂਹਠ ਦੇ ਨੇੜੇ ਹੈ ਮਾਨਵਤਾ ਭਲਾਈ ਦੇ ਕੰਮ, ਪਰ ਕੁਛ ਜਿਹੜੇ ਜ਼ਰੂਰੀ ਆ ਜਿਸ ਤਰ੍ਹਾਂ ਅੱਖਾਂ ਦਾਨ, ਗੁਰਦਾ ਦਾਨ, ਸਰੀਰ ਦਾਨ, ਮਕਾਨ ਬਣਾ ਕੇ ਦੇਣਾ ਗਰੀਬਾਂ ਨੂੰ, ਅਤੇ ਹੋਰ ਵੀ ਮਾਨਵਤਾ ਭਲਾਈ ਦੇ ਜਿਸ ਤਰ੍ਹਾਂ ਜੋ ਆਪਣੇ ਡੇਰੇ ਬਣੇ ਆ ਉਹਨਾਂ ਦੇ ਵਿੱਚ ਟੋਆਏ ਬੈਂਕ ਆ, ਰਾਸ਼ਨ ਵੰਡਣ ਵਾਸਤੇ ਇੱਥੇ ਰਾਸ਼ਨ ਇਕੱਠਾ ਕੀਤਾ ਜਾਂਦਾ। ਸੋ ਬਹੁਤ ਸਾਰੇ ਕੰਮ ਆ ਜਿਹੜੇ ਕੀਤੇ ਜਾਂਦੇ ਆ, ਜਿਸ ਤਰ੍ਹਾਂ ਦੀਨ ਦੁਖੀਆਂ ਦੀ ਮਦਦ ਕਰਨਾ, ਜਿਨ੍ਹਾਂ ਨੂੰ ਕੱਪੜੇ ਦੀ ਜ਼ਰੂਰਤ ਆ, ਕਲੋਥ ਬੈਂਕ ਬਣਿਆ ਉਹਦੇ 'ਚ ਕੱਪੜਾ ਦਿੱਤਾ ਜਾਂਦਾ। ਸੋ ਜੇ ਗਿਣਤੀ ਕਰੀਏ ਤਾਂ ਕਾਫੀ ਸਮਾਂ ਲੱਗ ਜੂ।
ਜੇਕਰ ਇਸ ਤਰ੍ਹਾਂ ਦੇ ਹੋਰ ਵੀ ਕਾਰਜ ਹੋਣਗੇ ਤਾਂ ਕੀ ਸਮਾਜ ਦੇ ਵਿੱਚ ਜਾਗਰਤੀ ਆਏਗੀ?
ਸਮਾਜ ਦੇ ਵਿੱਚ ਜਾਗਰਤੀ ਬਹੁਤ ਆਈ ਆ, ਕਿਉਂਕਿ ਜਿੱਥੇ ਪਹਿਲਾਂ ਸੰਗਤ ਲਗਭਗ ਛੇ ਕਰੋੜ ਦੇ ਸੀ, ਉੱਥੇ ਇੱਕ ਕਰੋੜ ਸੰਗਤ ਹੋਰ ਹੋ ਗਈ, ਸੱਤ ਕਰੋੜ ਦੇ ਲਗਭਗ ਨੇੜੇ ਹੋ ਗਈ ਸੰਗਤ। ਸੋ ਜਿਵੇਂ ਜਿਵੇਂ ਕਾਫਲਾ ਵੱਧਦਾ ਜਾਂਦਾ, ਸੰਗਤ ਜੁੜਦੀ ਜਾਂਦੀ ਆ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਅਸਲ ਜਿਹੜੇ ਮਾਨਵਤਾ ਭਲਾਈ ਦੇ ਕੰਮ ਆ ਜੋ ਗੁਰੂ ਸਾਹਿਬਾਨਾਂ ਨੇ ਦੱਸੇ, ਅਸਲ ਕੰਮ ਇਹੀ ਹੈ ਜੋ ਡੇਰਾ ਸੱਚਾ ਸੌਦਾ ਕਰ ਰਿਹਾ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਹਾਜ਼ਰੀ ਲਗਵਾਈ, ਸਮਾਂ ਕੱਢਿਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਤੇਰਾ ਹੀ ਆਸਰਾ।
ਜਦ ਤੱਕ ਚਾਂਦ ਰਹੇਗਾ, ਜਦ ਤੱਕ ਚਾਂਦ ਰਹੇਗਾ,
ਸੁਰਜਨ ਸਿੰਘ ਤੇਰਾ ਨਾਮ ਰਹੇਗਾ।
ਸਰੀਰ ਦਾਨ, ਸਰੀਰ ਦਾਨ, ਅੱਖਾਂ ਦਾਨ, ਸਰੀਰ ਦਾਨ। ਜਬ ਤੱਕ ਸੂਰਜ ਚਾਂਦ ਰਹੇਗਾ,
ਸੁਰਜਨ ਸਿੰਘ ਇੰਸਾਂ ਤੇਰਾ ਨਾਮ ਰਹੇਗਾ।
ਜਬ ਤੱਕ ਸੂਰਜ ਚਾਂਦ ਰਹੇਗਾ,
ਸੁਰਜਨ ਸਿੰਘ ਇੰਸਾਂ ਤੇਰਾ ਨਾਮ ਰਹੇਗਾ।
ਦਾਨ,
ਮਹਾਦਾਨ, ਮਹਾਦਾਨ, ਮਹਾਦਾਨ।
ਅੱਖਾਂ ਦਾਨ, ਜਬ ਤੱਕ ਸੂਰਜ ਚਾਂਦ ਰਹੇਗਾ,
ਸੁਰਜਨ ਤੇਰਾ ਨਾਮ ਰਹੇਗਾ। ਸੁਰਜਨ ਸਿੰਘ ਇੰਸਾਂ ਤੇਰਾ ਨਾਮ ਰਹੇਗਾ।
ਚੱਲ ਬਸ ਸਾਈਡ ਤੇ।
ਜਬ ਤੱਕ ਸੂਰਜ ਚਾਂਦ ਰਹੇਗਾ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।